ਕੀ ਹਾਲ ਆ ਵੀਰੇ?
ਕਿੱਥੋਂ ਕਿੱਥੋਂ ਤੱਕ ਪਿੰਡ ਦਾ ਨਾਂ ਲਿਆ ਹੋਊਗਾ ਜਾ ਕੇ।
ਹੋਰ ਪੰਜ ਤਖ਼ਤਾਂ ਦੀ ਯਾਤਰਾ ਕਰਨ ਤੋਂ ਬਾਅਦ ਅੱਜ ਪੂਰੇ ਸੱਠਾਂ ਦਿਨਾਂ ਬਾਅਦ ਆਪਣੇ ਪਿੰਡ ਭਲੂਰ ਬਈ ਸੰਤਾ ਸਿੰਘ ਟੇਲਰ ਦਾ ਮੁੰਡਾ ਗੁਰਵਿੰਦਰ ਸਿੰਘ ਸੋ ਅੱਜ ਪਹੁੰਚਿਆ। ਸੋ ਅੱਗੇ ਅਸੀਂ ਕੋਟ ਸੁਖੀ ਲੈਣ ਆਏ ਆ ਤੇ ਵੀਰ ਦਾ ਕਰਨਾ ਇੱਥੇ ਮਾਨ ਸਨਮਾਨ, ਸਰਪਾਓ ਪਾਵਾਂਗੇ। ਸੋ ਵਾਹਿਗੁਰੂ ਇਹਦੀ ਯਾਤਰਾ ਸਫਲੀ ਕਰੇ। ਸੋ ਵਧੀਆ ਯਾਤਰਾ ਕਰਕੇ ਸੱਠਾਂ ਦਿਨਾਂ ਬਾਅਦ ਇਹ ਸਾਈਕਲ ਤੇ ਵੀਰ ਪਹੁੰਚਿਆ ਜੀ ਆਪਣੇ ਪਿੰਡ ਭਲੂਰ ਤੇ ਨੌਜਵਾਨ ਤੇ ਪਿੰਡ ਭਲੂਰ ਦੇ ਨਗਰ ਨਿਵਾਸੀ ਪਹੁੰਚੇ ਆ ਵੀਰ ਦਾ ਹੌਸਲਾ ਅਫਜ਼ਾਈ ਕਰਨ, ਮਾਣ ਸਨਮਾਨ ਦੇ ਲਈ। ਸੋ ਗੁਰੂ ਘਰ ਵੀ ਚੱਲਾਂਗੇ ਤੇ ਆਜੋ ਫਿਰ ਵੀਡੀਓ ਐਂਡ ਤੱਕ ਦੇਖਿਓ ਤੇ ਵੀਡੀਓ ਨੂੰ
ਹਾਂਜੀ,
ਵਧੀਆ ਸਫ਼ਰ ਰਿਹਾ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਸ਼ੇਅਰ ਜ਼ਰੂਰ ਕਰਿਆ ਜੋ,
ਹਾਂਜੀ,
ਘਰੋਂ ਦੇ ਕਿੰਨੇ ਜਣੇ ਸੀ ਤੁਸੀਂ?
ਸੋ ਵੀਰ ਦਾ ਹੌਸਲਾ ਬਣਿਆ ਰਹੂਗਾ।
ਦੋ ਜਾਣੇ ਸੀਗੇ ਜੀ। ਉਹ ਮੁੰਡਾ ਮਾਨਸਾ ਤੋਂ ਜੀ, ਉਹ ਕੱਲ ਪਹੁੰਚ ਗਿਆ ਸੀਗਾ ਪਿੰਡ, ਤੇ ਮੈਂ ਬਠਿੰਡੇ ਤੋਂ ਕੱਲ ਚੱਲ ਕੇ ਮੈਂ ਰੁਕਿਆ ਸੀ ਕੋਟਕਪੂਰੇ, ਤੇ ਮੈਂ ਹੁਣੀ ਆਇਆ ਜੀ।
ਅੱਛਾ ਅੱਛਾ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ,
ਤੇ ਕੋਈ ਦਿੱਕਤ ਪਰੇਸ਼ਾਨੀ
ਕੋਈ ਨਹੀਂ ਆਈ ਜੀ, ਬਹੁਤ ਵਧੀਆ ਰਿਹਾ ਜੀ।
ਤੇ ਕਿੰਨੇ ਦਿਨਾਂ ਚ ਗਏ ਤੇ ਕਿੰਨੇ ਦਿਨਾਂ ਚ ਆ ਗਏ?
ਸੱਠ ਦਿਨ ਲੱਗ ਗਏ ਪੂਰੇ ਅੱਜ।
ਸੱਠ ਦਿਨ ਲੱਗੇ, ਦੋ ਮਹੀਨੇ।
ਹਾਂਜੀ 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 ਹਾਂਜੀ।
ਠੀਕ ਆ।
ਹੂੰ
ਤੇ ਕਿੰਨੇ ਕਿਲੋਮੀਟਰ ਵਾਟ ਕਰ ਲੈਂਦੇ ਸੀ?
ਪੈਂਹਠ ਸੌ ਕਿਲੋਮੀਟਰ ਟੋਟਲ ਹੋ ਗਿਆ ਜੀ।
ਪੈਂਹਠ ਸੌ ਕਿਲੋਮੀਟਰ।
ਹਾਂਜੀ, ਤੇ ਸੌ, ਇੱਕ ਸੌ ਵੀਹ, ਡੇਢ ਸੌ, ਇੱਕ ਸੌ ਅੱਸੀ ਵੀ ਜਦੋਂ ਕਦੇ ਐਂ ਆ ਜਾਂਦੇ ਸੀਗੇ ਵੀ ਜਾਣਾ ਵੀ ਕੱਢਣੀ ਐ ਨਹੀਂ ਤਾਂ ਫਿਰ ਉਹ ਨਹੀਂ, ਕਿਉਂਕਿ ਜਿਵੇਂ ਰਾਤ ਨੂੰ ਵੇਖ ਕੇ ਪੈ ਜਾਂਦੇ ਸੀਗੇ ਵੀ ਆਹ ਗੁਰਦੁਆਰਾ ਸਾਹਿਬ ਆ ਜਾਂ ਆਹ ਢਾਬੇ ਤੇ ਰੁਕਣਾ ਆਪਾਂ, ਤੇ ਉਸ ਹਿਸਾਬ ਨਾਲ ਫਿਰ ਚੱਲੇ ਜਾਂਦੇ। ਕਈ ਵਾਰੀ ਤਾਂ ਆਪਾਂ ਰੋਟੀ ਖਾਣ ਵਾਸਤੇ ਪੰਜ ਵਜੇ ਰੁਕਦੇ ਸੀ ਸ਼ਾਮ ਨੂੰ, ਫਿਰ ਸਿੱਧਾ ਹੀ ਐਂ ਹੀ ਜਾਂਦੇ ਸੀਗੇ, ਤੇ ਉਹ ਹੁਣ ਬਸ ਐਂ ਹੀ ਚੱਲੀ ਜਾਂਦਾ ਸੀਗਾ ਜੀ।
ਬਹੁਤ ਵਧੀਆ ਵੀ, ਬਹੁਤ ਵਧੀਆ, ਬਹੁਤ ਵਧੀਆ।
ਵਧੀਆ, ਸਾਰਿਆਂ ਨੇ ਜਿਵੇਂ ਆਪਣੇ ਪੰਜਾਬੀ ਉਧਰ ਜਿਹੜੇ ਬੈਠੇ ਆ ਜਾਂ ਕਿਵੇਂ, ਸਾਰਿਆਂ ਨੇ ਵਧੀਆ ਸਾਥ। ਕੋਈ ਸਾਨੂੰ ਕਹਿੰਦੇ ਘਰੇ ਲੈ ਕੇ ਜਾਂਦੇ ਆ। ਹੁਣ ਜਿਵੇਂ ਪੰਪ ਦੇ ਜਿਵੇਂ ਸੀਗੇ ਨਾ, ਇੱਕ ਆਪਣੇ ਫੌਜੀ ਸੀਗਾ ਉਧਰ ਦਾ ਹੀ ਸੀਗਾ, ਉਹ ਸਹੀ ਪੰਪ ਦੇ ਹਜੇ ਨਾ ਇੱਧਰ ਜਾਂਦੇ ਸੀਗੇ, ਐਂ ਇੱਥੋਂ ਆਵਾਜ਼ ਮਾਰ ਕੇ ਅੰਦਰੋਂ ਗਲਾਸ ਚੱਕ ਕੇ ਭੱਜੇ, ਕਹਿੰਦੇ ਪੰਜਾਬੀ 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 ਐਂ ਕਰਕੇ। ਤੇ ਵੀ ਉਹਨਾਂ ਨੇ ਇੰਨਾ ਮਾਣ ਤਾਂ ਉਹਨਾਂ ਨੂੰ ਕਹਿੰਦਾ ਵੀ ਆ ਜਾਓ ਘਰੇ, ਕਹਿੰਦਾ ਕੱਪੜੇ ਤੁਹਾਡੇ ਧੋ ਕੇ ਦੇਵਾਂਗੇ, ਸਾਰਾ ਕੁਝ ਕਰਾਂਗੇ। ਮੈਂ ਕਿਹਾ ਨਹੀਂ ਬਈ ਬਸ ਧੰਨਵਾਦ, ਕੋਈ ਠੰਡਾ ਕੋਈ ਕਿਵੇਂ ਐ, ਇੰਨਾ ਮਾਣ ਤਾਣ ਵੀ ਵੀ ਸਾਰਿਆਂ ਨੂੰ ਆਪਾਂ ਇਹ ਕਹਿੰਦੇ ਵੀ ਨਿਕਲੋ ਨਾ ਵੀ ਉਧਰ ਮਾੜੇ ਆ, ਬੰਦਾ ਮਾਰ ਦੇਣਗੇ, ਐਂ ਕਰ ਦੇਣਗੇ।
ਨਹੀਂ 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 ਨਹੀਂ,
ਕੁਛ ਇਹੋ ਜਿਹੀ ਗੱਲ ਹੈ ਨੀ ਗੀ ਵੀ ਪੂਰਾ ਵਧੀਆ ਜਾਣੀ ਐ।
ਚੰਗੀ ਸੋਚ ਲੈ ਕੇ ਤੁਰਦੇ ਆ ਤਾਂ ਮਹਾਰਾਜ
ਉਹਦਾ ਮੈਨੂੰ ਗੱਲ ਸੁਣ, ਉਹ ਤਾਂ ਇੱਥੇ ਵੀ ਮਾੜੇ ਹੈਗੇ ਆ।
ਹਾਂ ਹੂੰ
ਉਹਨਾਂ ਨਾ ਅਹ ਆ ਜਿਹੜਾ ਹਿੰਦੂ ਬੁਰਾ ਨਾ ਮੁਸਲਮਾਨ ਸਿੱਖ ਈਸਾਈ ਬੁਰਾ, ਆਂਦਾ ਬੁਰਾਈ ਬੁਰਾਈ ਤੇ ਉਤਰਵੇ ਇਨਸਾਨ ਬੁਰਾ।
ਹੂੰ
ਉਹ ਕਹਿੰਦਾ ਇੱਕ ਪੇੜ ਭਰਿਆ ਇੱਕ ਫਲ ਗਲਿਆ, ਉਹਨੂੰ ਆਪਾਂ ਸਾਰੇ ਪੇੜ ਨੂੰ ਗਲਿਆ ਨਹੀਂ ਕਹਿ ਸਕਦੇ, ਇੱਕ ਫਲ ਨੂੰ ਗਲਿਆ ਕਹਿ ਸਕਦੇ ਆ।
ਹਾਂਜੀ, ਬਹੁਤ ਹਾਂਜੀ।
ਕਿੰਨੀਆਂ ਧਾਰਨਾ ਇਹ, ਇਹ ਤਾਂ ਸਾਰੇ ਹੀ ਹੁੰਦੇ ਆ, ਇਕੱਲੇ ਆਪਣੇ ਨੀਗੇ, ਆਪਣੇ ਵੀ ਹੈਗੇ ਆ, ਵਧੀਆ ਸੋਚ ਵਾਲੇ ਵੀ ਆ, ਵਧੀਆ ਵੀ ਆ, ਰੱਬ ਨੂੰ ਪਰਮਾਤਮਾ ਨੂੰ ਮੰਨਣ ਵਾਲੇ, ਤੇ ਕਈ ਉਹ ਜਿਹੇ ਵੀ ਹੈਗੇ ਆ, ਇਹ ਤਾਂ ਸਾਰੇ ਹੀ
ਹੂੰ
ਇਹ ਤਾਂ ਸਾਰੇ
ਹੁੰਦੇ ਆ, ਹੈਨਾ।
ਹਾਂ
ਹੁੰਦੇ ਆ।
ਤੇ ਪਰ ਕੱਲ ਨਾ ਮੈਨੂੰ ਅਹ, ਬਾਈ ਦੁੱਲੇ ਨੇ ਗੱਲ ਦੱਸੀ, ਕੋਈ ਮੁਸਲਮਾਨ ਸੀਗਾ ਬਾਈ ਦਾ ਜਹਾਂਗੀਰ ਦਾ ਪੁੱਤ ਸੀ ਕਿ ਉਹ ਉਹ ਕਹਿੰਦਾ ਨਾ, ਉਹ ਕਹਿੰਦਾ ਵੀ ਮੈਂ ਨਾ ਮੈਂ ਸ੍ਰੀ
ਹੂੰ
ਬਹੁਤ ਵਧੀਆ ਸ਼ਰਾ।
ਗੁਰੂ ਜਿਹੜਾ ਕਲਗੀ ਵਾਲੇ ਮਹਾਰਾਜ ਨੇ ਸੁਣਨ ਵਾਲੀ ਗੱਲ ਆ ਬਈ, ਇਹ ਕੰਮ ਦੀ ਗੱਲ ਆ। ਕਹਿੰਦਾ ਮੈਂ ਅਸਲ ਚਿਹਰਾ ਵੇਖਣਾ ਵੀ ਉਹ ਕੀ ਚੀਜ਼ ਸੀ ਉਹ।
ਵੀ ਜਿਹੜਾ ਇੰਨੀਆਂ ਭਾਸ਼ਾ ਉਹ ਜਾਣਦਾ ਸੀ, ਇੰਨੇ ਜੰਗ ਯੁੱਧ ਲੜੇ, ਜਿਹੜਾ ਜੰਗਲਾਂ 'ਚ ਪਿਆ ਉਹਦੀ ਕਿਰਪਾਨ ਤੇ ਮਿਆਨ ਵੀ ਹੈ ਨੀਗਾ, ਪੈਰਾਂ 'ਚ ਜੋੜਾ ਵੀ ਹੈ ਨੀਗਾ, ਤੇ ਬਈ ਮੈਂ ਉਹਦਾ ਵੇਖਣਾ ਵੀ ਉਹ ਕਿਵੇਂ ਜੰਗ ਯੁੱਧ ਕਰਦੇ, ਕੀ ਕਰਦੇ ਸੀ। ਹੁਣ ਉਹਦੀ ਨਕਲ ਤੇ ਕਹਿੰਦੇ ਨਕਲ ਲਾ ਕੇ ਮੈਨੂੰ ਲਾ ਕੇ ਵਿਖਾਓ। ਉਹ ਬਾਦਸ਼ਾਹ ਦਾ ਮੁੰਡਾ ਕਹਿੰਦਾ, ਬਾਦਸ਼ਾਹ ਹੀ ਉਹ ਸੀ। ਤੇ ਉੱਥੇ ਨਾ ਉਹਨਾਂ ਨੇ ਫਿਰ ਮਰਾਸੀ ਸੱਦੇ ਵੀ ਮਰਾਸੀ ਨਕਲ ਲਾਉਣਗੇ। ਤੇ ਮਰਾਸੀ ਨੇ ਜਦੋਂ ਨਕਲ ਲਾਈ ਨਾ ਕਲਗੀਆਂ ਵਾਲੇ ਮਹਾਰਾਜ ਦੀ, ਤੇ ਜਿਵੇਂ ਫੌਜਾਂ ਦੇ ਜੰਗ ਤੇ ਉਹਦੀਆਂ ਫੌਜਾਂ ਸੀ ਵੀ ਮੈਨੂੰ ਉਸ ਤਰ੍ਹਾਂ ਵੀ ਨਾਟਕ ਜੰਗ ਕਰਕੇ ਵਿਖਾਇਆ ਜੋ ਸ੍ਰੀ ਕਲਗੀਆਂ ਵਾਲੇ ਮਹਾਰਾਜ ਦਾ ਅਸਲ ਚਿਹਰਾ ਹੈਗਾ ਉਹਨਾਂ 'ਚ, ਉਹਨਾਂ ਨੇ ਸਾਰੀ ਫੌਜ ਸਾਫ਼ ਕਰਤੀ। ਇਹ ਜਦੋਂ ਕਲਗੀਆਂ ਵਾਲਾ ਮਹਾਰਾਜ ਨਾਲ ਸਤਿਗੁਰੂ ਨਾਲ ਹੋਵੇ ਹੈ, ਫੇਰ ਜਦ ਉਹ ਹੋ ਨਹੀਂ ਸਕਦਾ। ਤੇ ਜਦੋਂ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਆਪਾਂ ਚੱਲ ਗਏ, ਉਹਦਾ ਨਾਂ ਲੈ ਕੇ ਚੱਲ ਗਏ ਤੇ ਸੱਚੇ ਮਨੋਂ, ਉਹ ਫਿਰ ਆਪ ਹੀ ਨਾਲ ਜਾਂਦਾ, ਫਿਰ ਆਪਾਂ ਨੂੰ ਆਪਾਂ ਨੂੰ ਕੋਈ ਫਿਕਰ ਨਹੀਂ ਰਹਿੰਦਾ, ਚਿੰਤਾ ਨਹੀਂ ਰਹਿੰਦੀ।
ਹਾਂਜੀ।
ਹਾਂ।
ਯਾ ਮਾ ਇਹ ਵੀ ਕਰਮਾ।
ਸੋਨਿਆ ਬਸ ਸਿੱਧੀ ਬਣਾ ਦੇ ਹੁਣ, ਐ ਬਣਾ ਦੇ ਸਿੱਧੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਆਇਆ ਭੱਜ।
ਇਧਰ ਵੇਖ,
ਇਸ ਤਰ੍ਹਾਂ ਹੀ ਇਹਦੇ ਨਾਲ ਜਾਣਾ ਸਾਰਿਆਂ ਨੇ ਤੇ ਪੂਰਾ ਗਰਮਜੋਸ਼ੀ ਨਾਲ ਜੈਕਾਰੇ ਲਾਉਂਦੇ ਨੇ ਜਾਣਾ ਆਪਾਂ।
ਜਕਾਰਿਆਂ ਦੀ ਜਕਾਰਿਆਂ ਨਾਲ।
ਹਾਂ, ਪਤਾ ਲੱਗੇ ਵੀ ਸਾਡਾ ਨੌਜਵਾਨ ਆ ਜਿਹੜਾ ਇਹ ਪੰਜ ਤਖਤ ਸਾਹਿਬਾਨ ਦੀ ਯਾਤਰਾ ਕਰਕੇ ਆਇਆ। ਹੁਣ ਸਾਰਿਆਂ ਨੇ ਇਸੇ ਤਰ੍ਹਾਂ ਹੀ ਆਪਾਂ ਨਾਲ ਜਾਣਾ।
ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ ਪਹਿਲਾ ਇਹ ਮੁੰਡਾ ਕਿ ਜਿਹਨੇ ਐਡੀ ਵੱਡੀ ਯਾਤਰਾ ਕੀਤੀ, ਬਹੁਤ ਹੀ ਵਧੀਆ ਕੰਮ ਕੀਤਾ ਹੈ, ਆਪਣੇ ਪਿੰਡ ਦਾ ਨਾਂ ਉੱਚਾ ਕੀਤਾ ਹੈ ਬੰਦੇ ਨੇ।
ਇਸੇ ਨੇ ਇਸੇ ਤਰ੍ਹਾਂ ਹੀ ਸਾਰੀ ਸੰਗਤ ਨੇ ਪੈਦਲ ਮਾਰਚ ਕਰਦੇ ਹੋਏ ਵੀ ਨਾਲ ਜਾਣਾ ਆਪਾਂ ਜਕਾਰਿਆਂ ਬੋਲਦੇ ਹੋਏ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਜੋ ਇੱਥੇ ਪਹੁੰਚੇ ਮੈਨੂੰ ਲੈਣ ਵਾਸਤੇ, ਤੇ ਬਸ ਸਤਿਕਾਰ ਤੁਹਾਡੇ ਸਾਰਿਆਂ ਵਾਸਤੇ, ਇਹਦੋਂ ਉੱਤੇ ਮੇਰੇ ਕੋਈ ਸ਼ਬਦ ਹੈ ਨਹੀਂਗੇ ਬੋਲਣ ਵਾਸਤੇ, ਤੇ ਮੇਰੇ ਸ਼ਬਦ ਹੁਣ ਮੁੱਕ ਚੁੱਕੇ ਆ ਬਈ, ਤੇ ਬਹੁਤ ਬਹੁਤ ਸ਼ੁਕਰਾਨਾ ਸਾਰਿਆਂ ਦਾ ਤੁਹਾਡਾ।
ਏ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਮੱਥਾ ਰੱਖ।
ਸਤਿ ਸ੍ਰੀ ਅਕਾਲ। ਠੀਕ ਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਸੱਜੇ ਪਾਸੇ ਇੱਧਰ ਦੀ,
ਲਓ ਜੀ, ਸਾਰੇ ਨੌਜਵਾਨ ਤੋਂ ਪਿੰਡ ਵਾਸੀਆਂ ਨੇ ਇੱਥੇ ਸੰਤ ਮੋਹਨਦਾਸ ਕੋਲੇ ਵੀਰ ਦਾ ਸਨਮਾਨ ਸਨਮਾਨ ਕੀਤਾ।
ਇਧਰੋਂ ਸੱਜੇ ਪਾਸੇ ਦੀ ਜਾਣਾ ਫਿਰ ਨਹੀਂ।
ਸੋ ਇਹ ਬਣਦਾ ਵੀ ਸੀ, ਪੰਜਾਂ ਤਖ਼ਤਾਂ ਦੀ ਯਾਤਰਾ ਕਰਕੇ ਆਇਆ ਵੀਰ।
ਠੀਕ ਆ ਬਾਈ, ਠੀਕ ਆ, ਠੀਕ ਆ ਜੀ।
ਸੋ ਹੁਣ ਆਪਾਂ ਪਿੰਡ ਦੀ ਫਿਰਨੀ ਦਾ ਗੇੜਾ ਲਾ ਕੇ ਤੇ ਆਜੋ ਚੱਲਦੇ ਆਂ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਜੋ, ਤਾਂ ਜੋ ਕਿ ਹਰ ਨੌਜਵਾਨ ਦਾ ਇਹ ਹੌਸਲਾ ਬਣਿਆ ਰਹਿੰਦਾ।
ਸਤਿ ਸ੍ਰੀ ਅਕਾਲ।
ਸੋ
ਸਤਿ ਸ੍ਰੀ ਅਕਾਲ।
ਅੱਜ ਵੀਰ ਪੂਰੇ ਸੱਠਵੇਂ ਦਿਨ ਆਪਣੇ ਪਿੰਡ ਭਲੂਰ ਪਹੁੰਚਿਆ ਪੰਜ ਤਖ਼ਤਾਂ ਦੀ ਯਾਤਰਾ ਕਰਕੇ, ਤੇ ਅੱਜ ਸੱਠ ਦਿਨ ਪੂਰੇ ਕੰਪਲੀਟ ਹੋ ਗਏ ਆ।
ਸਤਿ ਸ੍ਰੀ ਅਕਾਲ।
ਸੋ ਸਾਰੇ ਨਗਰ ਨਿਵਾਸੀ, ਸੋ ਆਪਣੇ ਜਿਹੜੇ ਨੌਜਵਾਨ ਆ ਸਾਰੇ ਇੱਥੇ ਪਹੁੰਚੇ ਆ। ਸੋ ਮਾਣ ਸਨਮਾਨ ਕੀਤਾ ਤੇ ਵਾਹਿਗੁਰੂ ਵੀਰ ਨੂੰ ਤਰੱਕੀ ਬਖਸ਼ੇ। ਸੋ ਬਹੁਤ ਵਧੀਆ ਸਾਡੇ ਪਿੰਡ ਦੀ ਮਾਣ ਦੀ ਗੱਲ ਆ। ਸੋ ਪਿੰਡ ਭਲੂਰ ਤੋਂ ਇਹ ਨੌਜਵਾਨ ਗੁਰਵਿੰਦਰ ਸਿੰਘ ਤੇ ਸਾਰੀ ਸੰਗਤ ਦੇ ਨਾਲ ਪਿੰਡ ਨੂੰ ਚਾਲੇ ਪਾਏ ਜਾ ਰਹੇ ਆ।
ਸਤਿ ਸ੍ਰੀ ਅਕਾਲ।
ਕੋਟਸੁਖੇ ਵੱਲ ਦੀ ਆਇਆ ਵੀਰ ਤੇ ਹੁਣ ਆਪਣੇ ਪਿੰਡ ਭਲੂਰ ਪਹੁੰਚੂਗਾ ਵੀਰ। ਅੱਜ ਸੱਠਾਂ ਦਿਨਾਂ ਬਾਅਦ ਪਹੁੰਚਿਆ, ਸੋ ਵਧੀਆ ਯਾਤਰਾ ਕਰਕੇ ਪਹੁੰਚਿਆ ਤੇ ਧੰਨ ਭਾਗ ਆ ਸੋ ਸਾਡੇ ਜਿਨ੍ਹਾਂ ਨੇ ਵੀਰ ਦੇ ਦਰਸ਼ਨ ਕੀਤੇ ਹਨਾ।
ਸਤਿ ਸ੍ਰੀ ਅਕਾਲ।
ਲਓ ਜੀ, ਪਿੰਡ ਦੀ ਫਿਰਨੀ ਦਾ ਉੱਤੋਂ ਦੀ ਪਰਿਕਰਮਾ ਕੀਤੀ ਜਾਊਗੀ। ਸੋ ਪਿੰਡ ਦੀ ਧਰਤੀ ਨੂੰ ਮੱਥਾ ਟੇਕ ਕੇ ਵੀਰ ਅੱਜ ਸੱਠ ਦਿਨਾਂ ਬਾਅਦ ਆਪਣੇ ਪਿੰਡ ਭਲੂਰ ਦੀ ਧਰਤੀ ਤੇ ਪਹੁੰਚਿਆ। ਸੋ ਬੜੇ ਮਾਣ ਦੀ ਗੱਲ ਆ ਭਲੂਰ ਵਾਸਤੇ। ਸੋ ਵੀਡੀਓ ਨੂੰ ਸ਼ੇਅਰ ਕਰਿਆ ਜੋ ਤੇ ਹੁਣ ਸਾਰੇ ਪਿੰਡ ਦਾ ਆਪਾਂ ਚੱਕਰ ਲਾਵਾਂਗੇ ਤੇ ਕਾਫਲਾ ਪਿੰਡ ਭਲੂਰ ਦਾ ਨਾਲ ਨੌਜਵਾਨ ਸਾਰੇ ਪਹੁੰਚੇ ਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲਓ ਜੀ, ਕਾਫਲਾ ਲੰਡਿਆਂ ਦੇ ਰਾਹ ਤੇ ਪਹੁੰਚ ਚੁੱਕਾ। ਸੋ ਲੰਡਿਆਂ ਦੇ ਰਾਹ ਤੇ ਪਹੁੰਚ ਚੁੱਕੇ ਆ।
ਲਓ ਜੀ, ਗੁਰਵਿੰਦਰ ਵੀਰ ਘਰੇ ਪਹੁੰਚ ਗਿਆ। ਗੁਰੂ ਘਰ ਤੋਂ ਹੁਣ ਸਿੱਧਾ ਘਰ ਵਾਪਸੀ। ਪਿਤਾ ਜੀ ਖੜੇ ਉਹਨਾਂ ਦੇ। ਹਾਂ, ਪਹੁੰਚ ਗਏ ਬਾਈ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਅੱਜ ਦੋ ਮਹੀਨਿਆਂ ਬਾਅਦ ਪੰਜ ਤਖਤ ਯਾਤਰਾ ਫਤਿਹ ਕਰਕੇ ਪਿੰਡ ਪਹੁੰਚੇ ਸੀਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਸਵਾਗਤ ਕੀਤਾ ਤੇ ਅੱਗੋਂ ਰਿਸੀਵ ਕੀਤਾ। ਤੇ ਬਾਕੀ ਆਪਾਂ ਵੀ ਪੰਜ ਤਖਤ ਯਾਤਰਾ ਸ਼ੁਰੂ ਕੀਤੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਆਪਾਂ ਅਨੰਦਪੁਰ ਸਾਹਿਬ ਗਏ, ਅਨੰਦਪੁਰ ਸਾਹਿਬ ਤੋਂ ਪਟਨਾ ਸਾਹਿਬ, ਪਟਨਾ ਸਾਹਿਬ ਤੋਂ ਹਜ਼ੂਰ ਸਾਹਿਬ ਹੁੰਦੇ ਹੁੰਦੇ ਆਪਾਂ ਵਾਪਸੀ ਆਹ ਦਮਦਮਾ ਸਾਹਿਬ ਹੋ ਕੇ ਕੱਲ੍ਹ ਤੇ ਅੱਜ ਆਪਾਂ ਇੱਥੇ ਆ ਗਏ। ਆਪਣਾ ਸਾਰਾ ਸਫ਼ਰ ਜਿਹੜਾ ਸੀਗਾ ਵੀ ਇਹ ਚੌਂਹਠ ਪੈਂਹਠ ਸੌ ਕਿਲੋਮੀਟਰ ਦਾ ਸੀਗਾ ਤੇ ਕੋਈ ਤੰਗੀ ਪਰੇਸ਼ਾਨੀ ਨਹੀਂ ਆਈ ਤੇ ਆਪਾਂ ਵੀ ਸਾਈਕਲ ਤੇ ਗਏ। ਸਾਈਕਲ ਆਪਣਾ ਬਸ ਸਿਰਫ ਦੋ ਕੁ ਵਾਰ ਪੈਂਚਰ ਹੋਇਆ, ਕੋਈ ਦਿੱਕਤ ਪਰੇਸ਼ਾਨੀ ਨਹੀਂ। ਤੇ ਬਾਕੀ ਸਾਰਿਆਂ ਨੇ ਬਹੁਤ ਮਦਦ ਕੀਤੀ। ਉਧਰ ਆਪਾਂ ਟੋਟਲ ਸੱਤ ਸਟੇਟਾਂ ਦੇ ਵਿੱਚ ਗਏ ਆ ਤੇ ਯੂਪੀ, ਬਿਹਾਰ, ਐਮਪੀ, ਮਹਾਰਾਸ਼ਟਰ ਤੇ ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ ਤੇ ਫਿਰ ਪੰਜਾਬ ਦੇ ਵਿੱਚ ਆਏ। ਤੇ ਸਾਰੀਆਂ ਸਟੇਟਾਂ ਦੇ ਲੋਕਾਂ ਨੇ ਆਪਣਾ ਵੀ ਇੰਨਾ ਤਹਿ ਦਿਲੋਂ ਸਵਾਗਤ ਕੀਤਾ ਤੇ ਆਪਾਂ ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇਗੇ। ਤੇ ਰੋਕ ਰੋਕ ਕੇ ਕੋਈ ਠੰਡੇ ਪਿਆਉਂਦਾ ਸੀ, ਕੋਈ ਕਿਵੇਂ, ਕੋਈ ਕਿਵੇਂ। ਬਾਕੀ ਆਪਣੇ ਪੰਜਾਬੀ ਬਈ ਇੱਧਰ ਹੁਣ ਐਮਪੀ ਦੇ ਵਿੱਚ ਕੰਬਾਈਨਾਂ ਲੈ ਕੇ ਗਏ ਆ, ਉਹਨਾਂ ਨੇ ਵੀ ਰੋਕ ਰੋਕ ਚਾਹ ਪਾਣੀ, ਰੋਟੀ ਜੋ ਵੀ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਸਾਈਕਲ ਤੇ ਮੇਰਾ ਜਾਣ ਦਾ ਇਹ ਮਕਸਦ ਸੀਗਾ ਵੀ ਇੱਕ ਤਾਂ ਇਹਦਾ ਖਰਚਾ ਘੱਟ ਆਉਂਦਾ ਬਈ ਤੇ ਇੱਕ ਸਿਹਤ ਸੈੱਟ ਹੁੰਦੀ, ਜਿਵੇਂ ਮੇਰਾ ਵੀ ਅੱਠ ਨੌ ਕਿਲੋ ਭਾਰ ਘੱਟ ਗਿਆ ਵਾ।
ਜੀ।
ਤੇ ਦੂਜਾ ਨੰਬਰ ਇਹ ਆ ਤੇ ਬਈ ਨਸ਼ਾ ਨਹੀਂ ਬੰਦਾ ਕਰਦਾ, ਨਸ਼ੇ ਤੋਂ ਪਿੱਛੇ ਹੋ ਜਾਂਦਾ। ਤੇ ਮੈਂ ਇਹੀ ਕਹਿਣਾ ਚਾਹੂੰਗਾ ਵੀ ਪਿੰਡ ਦੇ ਵਿੱਚ ਵੱਧ ਤੋਂ ਵੱਧ ਚਲੋ ਕੋਈ ਹੋਰ ਵੈਸੇ ਹੀ ਗਰਾਊਂਡ 'ਚ ਜਾ ਵੜਿਆ ਕਰੋ। ਮੈਂ ਗਰਾਊਂਡ 'ਚ ਚਲੋ ਜਾਂਦਾ ਹੁੰਦਾ ਸੀ, ਮੈਂ ਦੇਖਦਾ, ਚਲੋ ਹੁਣ ਤਾਂ ਵਧੀਆ ਰੌਣਕਾਂ ਲੱਗੀਆਂ ਬਾਈ ਸੁਖਦੀਪ ਹੁਣਾਂ ਦੇ ਹੋਰ ਬਾਕੀ ਸਾਰਿਆਂ ਕਰਕੇ ਵੀ ਗਰਾਊਂਡ ਨੂੰ ਵਾਹ ਵੂਹ ਕੇ ਸੈੱਟ ਕੀਤਾ ਤੇ ਆਪਾਂ ਵੀ ਹੁਣ ਗਰਾਊਂਡ 'ਚ ਜਾਣਾ ਸ਼ੁਰੂ ਕਰਿਆ ਕਰਾਂਗੇ। ਤੇ ਵੀ ਕਿਸੇ ਵੀ ਖੇਡ ਨਾਲ ਜੁੜੋ, ਚਾਹੇ ਸਾਈਕਲ ਆ ਚਾਹੇ ਕੁਛ ਵੀ ਆ। ਤੇ ਮੈਂ ਕਹਿੰਦਾ ਵੀ ਸਾਈਕਲ ਵੀ ਲਓ, ਕੋਈ ਨਾ ਆਪਾਂ ਰੈਲੀ ਕੱਢਿਆ ਕਰਾਂਗੇ। ਆਪਾਂ ਹੁਣ ਅੰਮ੍ਰਿਤਸਰ ਦਾ ਬਣਾਵਾਂਗੇ ਪਲਾਨ ਤੇ ਜੋ ਬਾਈ ਦੀ ਵੀਡੀਓ ਦੇਖਦਾ ਹੋਵੇ ਸ਼ੇਅਰ ਜ਼ਰੂਰ ਕਰਿਓ ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਜੀ।